ਸਕ੍ਰੀਨ ਦੇ ਉੱਤੇ ਕਾਲੇ ਰੰਗ ਦਾ ਮੋਟਰਸਾਈਕਲ ਦੇਖ ਰਹੇ ਹੋ ਇਹ ਮੋਟਰਸਾਈਕਲ ਹੈ ਜੀਜੇ ਦਾ ਤੇ ਪਿੱਛੇ ਖੜਾ ਨੌਜਵਾਨ ਉਹਦਾ ਸਾਲਾ ਸਾਲਾ ਆਪਣੇ ਜੀਜੇ ਦਾ ਮੋਟਰਸਾਈਕਲ ਮੰਗ ਕੇ ਰਹਿ ਗਿਆ ਤੇ ਫਿਰ ਮੋਟਰਸਾਈਕਲ ਤੇ ਜਾ ਕੇ ਕੁੜੀ ਨਾਲ ਅਜਹੀ ਕਰਤੂਤ ਖਿਣਾ ਦਿੱਤੀ ਕਿ ਜੀਜਾ ਵੀ ਆਪਣੇ ਸਾਲੇ ਦੀਆਂ ਹਰਕਤਾਂ ਤੋਂ ਹੈਰਾਨ ਹੋ ਗਿਆ ਜੀਜੇ ਨੂੰ ਕੀ ਪਤਾ ਸੀ ਕਿ ਉਹਦਾ ਸਾਲਾ ਇਸ ਕੰਮ ਵਾਸਤੇ ਮੋਟਰਸਾਈਕਲ ਲੈ ਕੇ ਜਾ ਰਿਹਾ ਹੈ ਅੰਮ੍ਰਿਤਸਰ ਪੁਲਿਸ ਚੌਂਕੀ ਵਿਜੇਨਗਰ ਅਧੀਨ ਆਉਦੇ ਇਲਾਕੇ ਦੇ ਵਿੱਚ ਇੱਕ ਲੜਕੀ ਦਾ ਮੋਬਾਈਲ ਫੋਨ ਖੋਣ ਦਾ ਮਾਮਲਾ ਸਾਹਮਣੇ ਆਇਆ ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਸੀਸੀਟੀਵੀ ਕੈਮਰੇ ਖੰਗਾਲੇ ਅਤੇ ਮੋਬਾਈਲ ਚੋਰੀ ਕਰਨ ਵਾਲੇ ਇੱਕ આરોપી ਨੂੰ ਗ੍ਰਿਫਤਾਰ ਕਰ ਲਿਆ ਇਸ ਦਾ ਸਾਥੀ ਹਲੇ ਫਰਾਰ ਹੈ ਇਸ ਸਬੰਧੀ ਪੁਲਿਸ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਵਿੱਚੋਂ ਇੱਕ આરોપી ਨੂੰ ਗ੍ਰਿਫਤਾਰ ਕਰ ਲਿਆ ਦੂਸਰੇ ਦੀ ਭਾਲ ਕੀਤੀ ਜਾ ਰਹੀ ਹੈ ਉਸ ਦੇ ਉੱਤੇ ਪਹਿਲਾਂ ਵੀ ਕਈ ਚੋਰੀ ਦੇ ਮਾਮਲੇ ਦਰਜ ਨੇ ਇਹ ਜੀ ਸਰੇਂਦਰ ਕੌਰ ਦੀ ਇੱਕ ਲੜਕੀ ਆ ਜੀ ਉਹ ਪ੍ਰਾਈਵੇਟ ਟੀਚਰ ਕਰਦੀ ਨੌਕਰੀ ਕਰਦੀ ਆ ਉਹਨੇ ਕੱਲ ਸਾਨੂੰ ਆਣ ਕੇ ਸ਼ਾਮਤ ਲਾ ਦਿੱਤੀ ਸੀ ਕਿ ਵੀ ਮੈਂ ਆਪਣੇ ਮਾਮੇ ਦੇ ਨਾਲ ਆਪਣੇ ਮਾਮੇ ਦੇ ਘਰ ਹੀ ਮੁਸਤਫਾ ਨੂੰ ਜਾ ਰਹੀ ਸੀਗੀ ਮੋਟਰਸਾਈਕਲ ਦੇ ਦੋ ਮੁੰਨੇ ਨੌਜੋਨ ਆਏ ਨੇ ਤੇ ਉਹਦੇ ਕੋਲੋਂ ਜਿਹੜਾ ਇੱਕੋ ਤਾਂ ਫੋਨ ਆ ਉਹ ਖੋ ਕੇ ਲੈ ਗਏ ਅਸੀਂ ਜਿਹੜੇ ਉੱਥੇ ਕੈਬਰੇ ਲੱਗੇ ਸੀ ਕੈਬਰੇ ਹੰਗਾਲੇ ਤੇ ਕੈਮਰੇ ਦੇ ਮੁਤਾਬਕ ਅਸੀਂ ਲੱਭਦੇ ਲੱਭਦੇ ਜੀ ਉੱਥੇ ਗਏ ਆ ਜ਼ੇਰਕਾ ਵੇਰਕੇ ਤੋਂ ਚੱਲ ਕੇ ਇੱਕ ਅਸੀਂ ਗ੍ਰਿਫਤਾਰ ਕੀਤਾ ਜਿਹਦਾ ਸੂਰਜਨਾਮਾ ਦਾ ਲੜਕਾ ਜੀ ਵੇਰਕੇ ਰਹਿੰਦਾ ਉਹਦੇ ਕੋਲੋਂ ਖੋਇਆ ਹੋਇਆ ਮੋਬਾਈਲ ਵਾਰਦਾਤ ਸਮੇ ਵਰਤਿਆ ਹੋਇਆ ਮੋਟਰਸਾਈਕਲ ਬਰਬੰਦ ਹੋ ਗਿਆ ਉਹਦਾ ਇਹਦਾ ਸਾਥੀ ਆ ਜੀ ਪ੍ਰਿੰਸ ਵੇਰਕਾ ਉਹ ਮੌਕੇ ਤੋਂ ਭੱਜਣੇ ਸਫਲ ਹੋ ਗਿਆ ਦੋਵੇਂ ਬੰਦੇ ਅਸੀਂ ਨਾਮਜ਼ਦ ਕਰਕੇ ਇੱਕ ਨੂੰ ਗ੍ਰਿਫਤਾਰ ਕਰ ਲਿਆ ਬਰਾਬਰ ਮੋਬਾਈਲ ਵੀ ਕਰ ਲਿਆ ਤੇ ਮੋਟਰਸਾਈਕਲ ਵੀ ਕੱਲ ਮੋਟਰਸਾਈਕਲ ਸੀ ਇਹ ਵੀ ਚੋਰੀ ਦਾ ਸੀ ਇਹਨਾਂ ਦਾ ਨਹੀਂ ਜੀ ਇਹ ਚੋਰੀ ਦਾ ਨਹੀਂ ਸੀ ਜੀ ਇਹ ਦਾ ਭੈਣ ਦਾ ਜੀ ਇਹਦੇ ਪਰੋਈਏ ਦਾ ਪੂੰਆ ਜੀ ਮੋਟਰਸਾਈਕਲ ਪਰਮਈਆ ਤੇ ਸੱਦਿਆ ਸੀ ਤਸਦੀਕ ਕਰਿਆ ਉਹ ਪਰੋਈਏ ਦੇ ਨਾਂ ਤੇ ਸੋ ਉਸ ਤੋਂ ਪਹਿਲੇ ਵੀ ਇਹਨੂੰ ਇਸ ਤਰ੍ਹਾਂ ਦੀ ਵਾਰਦਾਤਾਂ ਕੀਤੀਆਂ ਕੱਲ ਨਹੀਂ ਜੀ ਇਹਦੇ ਤੇ ਦੋ ਮੁਕਦਮੇ ਦਰਜ ਨੇ ਦੀ ਇੱਕ ਚੋਰੀ ਦਾ ਤੇ ਕੈਨਡੀਗਰੇਟਰ ਦਰਜ ਹੈ ਬਸ ਜੀ ਸਰ ਹੋਰ ਵੀ ਕੋਈ ਟੀਮ ਮੈਂਬਰ ਇਹਦੇ ਨਾਲ ਕੋਈ ਗਿਆ ਜਾਂ ਜਿਹੜੇ ਕਰਦੇ ਮੋਬਾਈਲ ਲੁੱਟਾਪੂਆ ਕਰਦੇ ਕਿੱਥੇ ਵੇਚ ਰਹੀ ਕੀ ਕੋਈ ਪਤਾ ਲੱਗਾ ਇਹ ਜੀ ਤਸਦੀਕ ਕਰ ਰਹੇ ਆ ਜੀ ਅਜੇ ਜਨਾ ਫੂਕ ਹੋ ਜਾਂਦਾ ਜੀ ਇਹਦੀ ਜੀਬ ਚੋਂ ਹੀ ਮਿਲ ਗਿਆ ਸਾਨੂੰ ਤੇ ਅਸੀਂ ਕਰੀਬ ਕੋਤਨਾ ਚੌਂ ਘੰਟੇ ਵਿੱਚ ਟਰੇਸ ਕਰ ਲਿਆ ਜੀ ਇਸ ਕਰਕੇ ਇਹਨੂੰ ਗਾਹ ਵੇਚ ਦਾ ਮੌਕਾ ਹੀ ਨਹੀਂ ਮਿਲਿਆ ਤੇ ਪਹਿਲਾਂ ਵੀ ਇਸ ਦੇ ਉੱਪਰ ਕੋਈ ਇਦਾਂ ਦੇ ਜ਼ਾਲਦਤਾਂ ਦੇ ਨਸ਼ੇ ਦਾ ਆਦੀ ਕੀ ਹੈ ਨਸ਼ਾ ਕਰਦਾ ਜੀ ਨਸ਼ੇ ਦਾ ਆਦੀ ਹੈ ਤੇ ਦੋ ਮਹੀਨੇ ਤੋਂ ਕੀ ਹੈ ਬੈਕਗ੍ਰਾਉਂਡ ਜੀ ਬੈਕਗ੍ਰਾਉਂਡ ਜੀ ਦੀ ਨਸ਼ੇ ਕਰਨ ਦਾ ਆਦੀ ਹੈ ਥੋੜਾ ਜਿਹਾ ਵਿਆਹ ਹੋਇਆ ਦਾ ਤੇ ਨਸ਼ੇ ਦੀ ਪੂਰਤੀ ਵਾਸਤੇ ਇਹ ਆ ਮੋਬਾਈਲ ਖੋਗੇ ਤੇ ਆਪਣਾ ਨਸ਼ੇ ਦੀ ਪੂਰਤੀ ਕਰਦੇ ਸਿਰ ਪਰਿਵਾਰ ਚੋਂ ਕੌਣ-ਕੌਣ ਰਹੇਗਾ ਪਰਿਵਾਰ ਚੋਂ ਜੀ ਇਹਦਾ ਇੱਕ ਭਰਾ ਵੀ ਆ ਇੱਕ ਤਾਂ ਬਾਪ ਆ ਬਾਕੀ ਦੀ ਵਾਈਫ ਹੈ ਜੀ ਸਰ ਇਸ ਤਰ੍ਹਾਂ ਦਾ ਮੁਕਦਮਾ ਇੱਥੇ ਪਹਿਲਾਂ ਵੀ ਕਿ ਦਰਜ ਹੋਇਆਗਾ ਨਹੀਂ ਇਹਦੇ ਚ ਖੋਦ ਮੁਕਦਮਾ ਨਹੀਂ ਚੋਰੀ ਦਾ ਮੁਕਦਮਾ ਤੇ ਐਨਡੀਪੀਸ ਦਾ ਮੁਕਦਮਾ ਇੱਥੇ ਦਰਜ ਹੋ ਜਾਗਾ ਕਿ ਜਿਹੜਾ ਦੂਸਰਾ ਬੰਦਾ ਉਹ ਵੀ ਜਲਦੀ ਜਲਦੀ ਹਾਂਜੀ ਜਲਦੀ ਤੋਂ ਜਲਦੀ ਕਰਤਾ ਕੀਤਾ ਜੀ ਪ੍ਰਿੰਸ ਆ ਗਿਆ ਮੋਟਾ ਨਾਮ ਜਿਤ ਕਰ ਲਿਆ ਸਰ ਜਿਹੜੀ ਲੜਕੀ ਸੀ ਉਹ ਕਿੱਥੇ ਕਿੱਥੇ ਹੈ ਜਿਸ ਦੇ ਕਿੱਥੇ ਕਿੱਥੇ ਜਾਣਾ ਸੀ ਉਹ ਜੀ ਆਪਣੇ ਘਰੋਂ ਹੀ ਆਪਣੇ ਮਾਮੇ ਦੇ ਘਰ ਵੇਰ ਕੇ ਮੁਸਤਫਾ ਜਾ ਰਹੀ ਸੀ ਜੀ ਉਹ ਰਹਿੰਦੀ ਫਿਰਾਲ ਮੁਸਤਫਾ ਦੀ ਹੈ ਤੇ ਆਪਣੇ ਲੱਗੀ ਉਹਦੇ ਨੜਕੇ ਨੇ ਆਪਣੇ ਮਾਮੇ ਦੇ ਨਾਲ ਜਾ ਰਹੀ ਸੀ ਕਿਤੇ ਉਦੋਂ ਫੋਨ ਹੋ ਗਿਆ ਸਰ ਇਹ ਮੋਬਾਈਲ ਇਕੱਲਾ ਖੜਾ ਕੋਈ ਛੱਡ ਪਿੱਟ ਤਾਂ ਨਹੀਂ ਲਾਈ ਨਹੀਂ ਜੀ ਇਕੱਲਾ ਮੋਬਾਈਲ ਸੀ ਸੀਸੀਟੀਵੀ ਵਗੈਰਾ ਦੇ ਸਾਹਮਣੇ ਆ ਹਾਂਜੀ ਸੀਸੀਟੀਵੀ ਤੇ ਦੀ شناخت ਕੀਤੀ ਹੈ ਜੀ ਇਹ ਮੋਟਰਸਾਈਕਲ ਦੀ ਤੇ ਇਹਦੇ ਬੰਦੇ ਦੀ ਇਹਦੀ ਕੱਪੜੀਆਂ ਦੀ ਇਹਦੇ ਹੁਲੀਏ ਦੇ ਮੁਤਾਬਕ ਅਸੀਂ ਇਹਦਾ ਪੇछा ਕਰਦੇ ਕਿ ਕੈਮਰੇ ਨੂੰ ਖੰਘਾਲਦੇ ਤੇ ਵੀਰ ਕਿ ਤੱਕ ਗਏ ਆ ਤੇ ਵੀਰ ਕੇ ਤੁਹਾਨੂੰ ਗ੍ਰਿਫਤਾਰ ਕੀਤਾ ਤੇ ਸਰ ਇਸ ਤੋਂ ਹੋਰ ਵੀ ਕੋਈ ਚੀਜ਼ਾਂ ਮਿਲੀਆਂ ਕਿ ਕੱਲਾ ਵਸੇ ਨਹੀਂ ਹਜੇ ਫਿਲਹਾਲ ਇਹਦੇ ਕੋ ਮੋਬਾਈਲ ਤੇ ਮੋਟਰਸਾਈਕਲ ਮਿਲਿਆ ਬਾਕੀ ਤਸਦੀਕ ਜਾਰੀ ਹੈ ਜੀ ਤਫਤੀਸ਼ ਦੇ ਅਗਰ ਜੋ ਵੀ ਗੱਲ ਸਾਹਮਣੇ ਆਉਗੀ ਫਿਰ ਤੁਹਾਨੂੰ ਦੁਬਾਰਾ ਜਾਣਕਾਰੀ ਫਿਲਹਾਲ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ ਦੂਸਰੇ ਨੂੰ ਭਾਲਣ ਦੇ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਪਰ ਦੇਖਿਆ ਜਾ ਰਿਹਾ ਕਿ ਲੁੱਟਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਾਧਿਆ ਜਾ ਰਹੀਆਂ ਨੇ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ